ਤੁਹਾਡਾ ਨਾਮ ਤੇ ਕਿਹੜੇ ਪਿੰਡੋਂ ਆਏ ਹੋ, ਕਿਹੜਾ ਹਲਕਾ?
ਭੈਣ, ਮੇਰਾ ਨਾਮ ਹਰਪ੍ਰੀਤ ਸਿੰਘ ਕਾਲਕਾ, ਮੈਂ ਕਾਲਕਾ ਤੋਂ ਆਇਆ, ਜਿਹੜਾ ਹਰਿਆਣਾ 'ਚ ਪੈਂਦਾ ਤੇ ਆਪਣਾ ਹਿਮਾਚਲ ਤੇ ਹਰਿਆਣੇ ਦੇ ਬਾਰਡਰ ਤੇ ਹੈਗਾ।
ਕਿਹਾ ਜਾਵੇ ਤਾਂ ਅੱਜ ਇੱਕ ਵਾਰੀ ਫੇਰ ਦੁਬਾਰਾ ਜਿਹੜਾ ਹਰਿਆਣਾ ਆ, ਉਹਨੇ ਦਿਖਾ ਦਿੱਤਾ ਕਿ ਭਰਾ ਭਰਾ ਦੇ ਨਾਲ ਆ ਕੇ ਖੜਾ ਹੈ।
ਬਿਲਕੁਲ ਜੀ, ਦੇਖੋ ਹਰਿਆਣੇ 'ਚ ਵੀ ਆਪਣਾ ਵਸੋਂ ਹੈਗਾ। ਜਦੋਂ ਆਪਣੀ ਕਿਸਾਨ ਮੋਰਚਾ ਲੱਗਾ ਸੀ, ਉਦੋਂ ਵੀ ਹਰਿਆਣੇ ਦਾ ਪੂਰਾ ਇੱਕ ਬਹੁਤ ਅਹਿਮ ਰੋਲ ਸੀਗਾ ਹਰਿਆਣਾ ਦਾ। ਔਰ ਹਰਿਆਣਾ ਵੀ ਵੱਖਰਾ ਨਹੀਂ ਹੈਗਾ ਪੰਜਾਬ ਤੋਂ। ਇਹ ਤਾਂ ਜਿਹੜੀ ਰਾਜਨੀਤੀ ਹੈ, ਇਹਨੇ ਪੰਜਾਬ ਨੂੰ ਤੋੜਤਾ। ਜਦੋਂ ਉੱਨੀ ਸੌ ਸੰਤਾਲੀ ਵਿੱਚ ਆਪਣਾ ਭਾਰਤ ਨੂੰ ਕਹਿੰਦੇ ਵੰਡਿਆ, ਉਦੋਂ ਵੀ ਪੰਜਾਬ ਪੰਜਾਬ ਦੀ ਵੰਡ ਹੋਈ, ਭਾਰਤ ਦੀ ਕਿੱਥੇ ਵੰਡ ਹੋਈ? ਪੰਜਾਬ ਭਾਰਤ ਦਾ ਇੱਕ ਸੂਬਾ ਸੀ ਪੰਜਾਬ, ਜਿਹਨੂੰ ਮਹਾਰਾਜਾ ਰਣਜੀਤ ਸਿੰਘ ਨੇ ਭਾਰਤ ਨੂੰ ਦਿੱਤਾ, ਬਟ ਉਸ ਸੂਬੇ ਨੂੰ ਸਾਜ਼ਿਸ਼ਾਂ ਦੇ ਤਹਿਤ ਭਾਰਤ ਦੀ ਸਰਕਾਰਾਂ ਨੇ ਵ- ਵੰਡਤਾ। ਉਹ 'ਚੋਂ ਹਿਮਾਚਲ ਕੱਢਤਾ, ਉਹ 'ਚੋਂ ਪਹਿਲਾਂ ਤਾਂ ਪਾਕਿਸਤਾਨ ਕੱਢਿਆ, ਫਿਰ ਉਹ 'ਚੋਂ ਹਿਮਾਚਲ ਕੱਢਤਾ, ਹਰਿਆਣਾ ਕੱਢਤਾ ਤੇ ਪੰਜਾਬ ਨੂੰ ਇੰਨਾ ਰਹਿਣ ਦਿੱਤਾ। ਤੇ ਅੱਜ ਵੀ ਪੰਜਾਬ ਦੇ ਉੱਤੇ ਆਪਣੀ ਅੱਖ ਗੱਡੀ ਬੈਠੇ ਆ। ਗੁਰਾਂ ਦੀ ਧਰਤੀ ਹੈ, ਪੀਰਾਂ ਫਕੀਰਾਂ ਦੀ ਧਰਤੀ ਆ, ਤੇ ਇਹ ਇੱਥੇ ਦੇ ਜਿਹੜੇ ਪੰਜਾਬ ਵਾਸੀ ਹੈਗੇ ਆ, ਉਹਨਾਂ 'ਚ ਕੋਈ ਜਜ਼ਬਾ ਹੈਗਾ, ਜ਼ਮੀਰ ਹੈਗਾ ਤੇ ਉਹ ਪਿੱਛੇ ਨਹੀਂ ਹਟਦਾ। ਪਰ ਇਹ ਜਿਹੜੀ ਸਰਕਾਰ ਆ, ਇਹ ਕਿਸੇ ਨਾ ਕਿਸੇ ਨੀਵੇਂ ਲਾਉਣ ਨੂੰ ਫਿਰਦੀਆਂ। ਕਦੀ ਇਹਨਾਂ 'ਚ ਇਹਨਾਂ ਦੇ ਜੋ ਰਹਿਣ ਸਹਿਣ ਹੈ ਉਹਦੇ ਵਿੱਚ ਮਿਲਾਵਟ ਕਰਦੀਆਂ, ਕਦੀ ਇਹਨਾਂ ਦੇ ਜਿਹੜੇ ਆਪਣੇ ਸੰਸਕਾਰ ਹੈਗੇ ਉਹਨਾਂ 'ਚ ਮਿਲਾਵਟ ਕਰਦੀਆਂ। ਤੇ ਉਸ ਕਰਕੇ ਜਿਹੜੀ ਹੈਗੀ ਆ ਪੰਜਾਬ ਜਿਹੜੀ ਭਾਰਤ ਸਰਕਾਰ ਹੈਗੀ ਆ, ਉਹ ਕਿਸੇ ਢੰਗ ਤਰੀਕੇ ਵਰਤ ਰਹੀ ਆ ਕਿ ਕਿਸੇ ਨਾ ਕਿਸੇ ਦਾ ਨੀਵਾਂ ਵਿਖਾਇਆ ਜਾਵੇ। ਜਿਵੇਂ ਤੁਸੀਂ ਅੱਜ ਹੀ ਲੈ ਲਓ, ਜਿੱਥੇ ਭਾਰਤ ਵਿੱਚ ਦਿੱਲੀ ਵਿੱਚ ਵੱਖ-ਵੱਖ ਰਾਜਾਂ ਦੀਆਂ ਜਿਹੜੀਆਂ ਝਾਕੀਆਂ ਕੱਢੀਆਂ ਗਈਆਂ, ਉਹਨਾਂ ਨੂੰ ਇਨਵੋਲਵ ਕੀਤਾ ਗਿਆ ਤੇ ਭਾਰਤ ਕੀ ਪੰ- ਭਾਰਤ ਜਾਂ ਪੰਜਾਬ ਕੀ ਭਾਰਤ ਦਾ ਹਿੱਸਾ ਨਹੀਂ ਹੈਗਾ, ਉਹਨੂੰ ਉਹਦੇ ਵਿੱਚ ਇਨਵੋਲਵ ਨਹੀਂ ਕੀਤਾ ਗਿਆ। ਇਹ ਬਹੁਤ ਮਾੜੀ ਗੱਲ ਹੈ ਤੇ ਬਹੁਤ ਅ, ਨਿੰਦਣਯੋਗ ਹੈ ਭਾਰਤ ਦੇ ਪ੍ਰਧਾਨ ਮੰਤਰੀ ਲਈ ਕਿ ਉਸਨੇ ਪੰਜਾਬ ਨਾਲ ਇਹੋ ਜਿਹਾ ਵਿਤਕਰਾ ਕੀਤਾ। ਠੀਕ ਆ, ਤੇ ਦੂ-
ਤੁਸੀਂ ਹੁਣ ਗੱਲ ਕਰੀਏ ਛੱਬੀ ਜਨਵਰੀ ਦੀ ਝਾਕੀ ਦੀ, ਤੇ ਜੇਕਰ ਆਪਾਂ ਆਪਣੇ ਮੌਜੂਦਾ ਮੁੱਖ ਮੰਤਰੀ ਦੀ ਗੱਲ ਕਰੀਏ ਤਾਂ ਉਹਨਾਂ ਨੇ ਬਸ ਇੱਕ ਲਾਈਵ ਹੋ ਕੇ ਇਸ ਚੀਜ਼ ਦਾ ਜਿਹੜਾ ਹੈਗਾ ਗੁੱਸਾ ਜ਼ਾਹਿਰ ਕਰ ਦਿੱਤਾ ਬੀਜੇਪੀ ਦੇ ਐਂਟੀ ਕਿ ਭਾਰਤੀ ਜਿਹੜੇ ਸ- ਝਾਕੀਆਂ ਦੇ ਵਿੱਚ, ਛੱਬੀ ਜਨਵਰੀ ਦੇ ਝਾਕੀਆਂ ਦੇ ਵਿੱਚ ਪੰਜਾਬ ਦੀ ਝਾਕੀ ਨਹੀਂ, ਪਰ ਕੋਈ ਸਟਰੋਂਗ ਕਦਮ ਨਹੀਂ ਲਿਆ। ਉਹਦੇ ਬਾਰੇ ਕੀ ਕਹੋਗੇ?
ਹਾਂ, ਵੇਖੋ ਜੀ, ਇਹ ਤਾਂ ਹੁਣ ਉਹਨਾਂ ਨੇ ਕੱ- ਉਹ ਕਰ ਵੀ ਕੀ ਸਕਦੇ ਆ? ਘੱਟੋ ਘੱਟ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਹੈ, ਉਹਨੂੰ ਫਸਟ ਆਫ ਆਲ ਤਾਂ ਵੇਖਣਾ ਚਾਹੀਦਾ ਕਿ ਪੰਜਾਬ ਦੀ ਜਨਤਾ ਨੇ ਉਹਨਾਂ ਨੂੰ ਮੈਂਡੇਟ ਦਿੱਤਾ, ਉਹਨਾਂ ਨੂੰ ਆਮ ਜਿਹੇ ਬੰਦੇ ਤੋਂ ਸੀਐਮ ਦੀ ਕੁਰਸੀ ਤੱਕ ਲੈ ਕੇ ਆਏ ਆ, ਹਨਾ? ਤੇ ਉਹ ਪੰਜਾਬ ਦੇ ਵਾਸੀਆਂ ਦਾ ਘੱਟੋ ਘੱਟ ਉਹਨਾਂ ਨੂੰ ਆਪਣੇ ਹੱਥ ਵਿੱਚ ਤਾਂ ਲੈਣ। ਅੱਜ ਪੰਜਾਬ ਦੇ ਵਾਸੀ ਸੜਕਾਂ ਤੇ ਹੈਗੇ ਆ, ਉਹਨਾਂ ਨੂੰ ਚਾਹੀਦਾ, ਪੰਜਾਬ ਦੇ ਸੀਐਮ ਹੈਗੇ ਆ, ਉਹਨਾਂ ਨੂੰ ਚਾਹੀਦਾ ਕਿ ਇਹਨਾਂ ਦੇ ਅੱਗੇ ਆਉਣ, ਇੱਥੇ ਬਹਿਣ, ਖੜ੍ਹੇ ਹੋਣ। ਘੱਟੋ ਘੱਟ ਪੰਜਾਬ ਦਾ ਜਿਹੜਾ ਆਪਣਾ ਘਰ ਦਾ ਜੋ ਅ, ਪਨੀਰੀ ਹੈਗੀ ਆ, ਘਰ ਦੇ ਜੋ ਸਦੱਸਿਆ ਹੈਗੇ, ਉਹਨਾਂ ਨੂੰ ਤਾਂ ਆਪਣੇ ਨਾਲ ਲੈਣ ਘੱਟੋ ਘੱਟ। ਤੇ ਉਹ ਅਗਰ ਇਹਨਾਂ ਨੂੰ ਨਾਲ ਲੈ ਲੈਂਦੇ ਆ ਤੇ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਕੋਈ ਵੀ, ਭਾਵੇਂ ਪ੍ਰਧਾਨ ਮੰਤਰੀ ਆ, ਭਾਵੇਂ ਕੋਈ ਵੀ ਹੈਗਾ, ਉਹ ਉਹਨਾਂ ਤੋਂ ਥੋੜ੍ਹਾ ਦਬਕੂਗਾ। ਪਰ ਕਿੱਥੇ ਮਨਾਇਆ ਜਾ ਰਿਹਾ? ਸੰਵਿਧਾਨ ਦੀ ਪਾਲਣਾ ਕਰ ਕੌਣ ਰਿਹਾ? ਅੱਜ ਆਹ ਜੋ ਸਿੰਘ ਸਾਡੇ ਜਿਨ੍ਹਾਂ ਨੂੰ ਬੰਦੀ ਕੀਤਾ ਹੈ, ਜਿਨ੍ਹਾਂ ਦਾ ਬਹੁਤ ਭਾਰੀ ਕੋਈ ਗੁਨਾਹ ਵੀ ਨਹੀਂ ਸੀਗਾ।
ਚਲੋ ਗੁਨਾਹ ਹੋਇਆ ਵੀ ਤਾਂ ਉਹਨਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ ਆਪਣੀਆਂ। ਕਿਸੇ ਦੀ ਸਤਾਰਾਂ ਸਾਲ ਦੀ, ਅਠਾਰਾਂ ਸਾਲ ਦੀ, ਵੀਹ ਸਾਲ ਦੀ, ਬੱਤੀ ਸਾਲ, ਬੱਤੀ ਬੱਤੀ ਸਾਲ ਦੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ। ਇੰਨੀ ਉਮਰ ਤਾਂ ਇੱਕ ਜੰਮਿਆ ਬੱਚਾ ਵੀ ਨਾ ਜੀ ਵੱਡਾ ਹੋ ਕੇ ਬ- ਆਪਣੇ ਅੱਗੇ ਗਾਂਹ ਪਨੀਰੀ ਪੈਦਾ ਕਰ ਦਿੰਦਾ। ਇੱਕ ਜਨਰੇਸ਼ਨ ਗੈਪ ਹੋ ਗਿਆ ਪੂਰਾ, ਪਰ ਅੱਜ ਤੱਕ ਇਹਨਾਂ ਨੇ ਉਹਨਾਂ ਨੂੰ ਰਿਹਾਈ ਨਹੀਂ ਦਿੱਤੀ। ਤੇ ਦੂਜੇ ਪਾਸੇ ਜਿਹੜਾ ਰਾਮ ਰਹੀਮ ਹੈਗਾ, ਜਿਹੜਾ ਆਪਣਾ ਬਾਬਾ ਕਹਿੰਦਾ ਆਪਣੇ ਆਪ ਨੂੰ, ਜਿਹਦੇ ਉੱਪਰ ਬਲਾਤਕਾਰ ਦਾ ਆਰੋਪ ਸਾਬਤ ਹੋ ਗਿਆ, ਜਿਹਦੇ ਉੱਪਰ ਕਤਲ ਦਾ ਆਰੋਪ ਸਾਬਤ ਹੋ ਗਿਆ, ਉਹ ਜਦੋਂ ਦਿਲ ਕਰਦਾ ਅੰਦਰ ਤੇ ਜਦੋਂ ਦਿਲ ਕਰਦਾ ਬਾਹਰ। ਤੇ ਸਮਾਨਤਾ ਕਿੱਥੋਂ ਆਈ? ਤੇ ਭਾਰਤ ਸਰਕਾਰ ਨੂੰ ਚਾਹੀਦਾ ਹੈ ਕਿ ਜਿਹੜੇ ਕੰਮ, ਜਿਹੜੇ ਸੰਵਿਧਾਨ ਨੂੰ ਉਹ ਮੰਨਦੀ ਨਹੀਂ, ਉਹ ਤੇ ਡਰਾਮੇ ਕਰਨੇ ਬੰਦ ਕਰੇ, ਠੀਕ ਆ। ਇਹ ਜੋ ਥਾਂ ਥਾਈਂ ਇੱਕ ਡਰਾਮਾ ਕੀਤਾ ਜਾ ਰਿਹਾ ਕਿ ਕਿਤੇ ਕੋਈ ਝੰਡਾ ਚਲਾ ਰਿਹਾ, ਕਿਤੇ ਕੋਈ ਝੰਡਾ ਚਲਾ ਰਿਹਾ, ਕਿਤੇ ਕੋਈ ਮਾਨਤਾ ਨਹੀਂ ਹੈਗੀ ਇਸ ਦੀ। ਮੈਂ ਪੰਜਾਬ ਦੇ ਵਾਸੀਆਂ ਨੂੰ, ਸਾਰੇ ਦੇਸ਼ ਦੇ ਵਾਸੀਆਂ ਨੂੰ ਕਹਿਣਾ ਕਿ ਆਪਣੇ ਜ਼ਮੀਰ ਨਾਲ ਇਨਸਾਫ ਕਰੋ। ਤੇ ਅੱਜ ਭਾਵੇਂ ਮਤਲਬ ਕਿ ਸਾਨੂੰ ਕੋਈ ਵੀ ਅਧਿਕਾਰ ਆਪਣਾ ਲੈਣਾ, ਉਹਦੇ ਨਾਲ ਸਾਨੂੰ ਸੜਕਾਂ 'ਤੇ ਉਤਰਨਾ ਪੈ ਰਿਹਾ। ਪਹਿਲਾਂ ਅਸੀਂ ਦਿੱਲੀ ਮੋਰਚਾ ਲਾਇਆ ਸੀਗਾ ਕਿਸਾਨਾਂ ਦੇ ਹੱਕ ਲੈਣ ਸੀ ਤਾਂ ਉੱਥੇ, ਹੁਣ ਅੱਜ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਲੈਣੀ ਆ ਤਾਂ ਸੜਕਾਂ ਤੇ। ਤੇ ਸਾਨੂੰ ਸਰਕਾਰਾਂ ਦਾ ਫਾਇਦਾ ਕੀ ਦੱਸੋ?